ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਤਿੱਖਾ ਸ਼ਬਦੀ ਹਮਲਾ ਬੋਲਿਆ। ਉਹਨਾਂ ਕਿਹਾ ਕਿ ਦੇਸ਼ ਦੀ ਸੁਪਰੀਮ ਕੋਰਟ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ 19 ਜਨਵਰੀ ਤੱਕ ਸੁਣਵਾਈ ਟਾਲ ਕੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਵੱਡਾ ਝਟਕਾ ਦਿੱਤਾ ਗਿਆ। ਧਾਲੀਵਾਲ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਮਜੀਠੀਆ ਨੂੰ ਕੋਈ ਰਾਹਤ ਨਹੀਂ ਦਿੱਤੀ ਅਤੇ ਉਹ ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਉਹਨਾਂ ਦੱਸਿਆ ਕਿ 19 ਜਨਵਰੀ ਨੂੰ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਨੋਟਿਸ ਦਾ ਪੂਰਾ ਜਵਾਬ ਦੇਵੇਗੀ। ਇਸ ਦੇ ਨਾਲ ਹੀ ਧਾਲੀਵਾਲ ਨੇ ਕਿਹਾ ਕਿ ਕਾਨੂੰਨੀ ਮੋਰਚੇ ਤੋਂ ਇਲਾਵਾ ਮਜੀਠੀਆ ਨੂੰ ਸਿਆਸੀ ਤੌਰ ਤੇ ਵੀ ਵੱਡਾ ਝਟਕਾ ਲੱਗਿਆ। ਉਹਨਾਂ ਕਿਹਾ ਕਿ ਮਜੀਠੀਆ ਦੇ ਹਲਕੇ ਮਜੀਠਾ ਵਿੱਚ ਹੋਈਆਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਮਜੀਠਾ ਵਿੱਚ ਕੀਤੇ ਗਏ ਪ੍ਰਚਾਰ ਦਾ ਵੀ ਕੋਈ ਅਸਰ ਨਹੀਂ ਪਿਆ ਅਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਸਮਰਥਨ ਦਿੱਤਾ। ਉਹਨਾਂ ਦਾਅਵਾ ਕੀਤਾ ਕਿ ਮਜੀਠਾ ਵਿੱਚ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਗੜ੍ਹ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ ਅਤੇ ਪੂਰੇ ਪੰਜਾਬ ਦੇ ਵਿੱਚ ਪਾਰਟੀ ਨੇ ਇਹਨਾਂ ਚੋਣਾਂ ਦੌਰਾਨ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਧਾਲੀਵਾਲ ਨੇ ਕਿਹਾ ਕਿ ਮਾਝੇ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਮਾਝੇ ਦੀਆਂ ਜ਼ਿਆਦਾਤਰ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਵੇਗੀ।
ਦੇਸ਼ ਦੀ ਮਾਨਯੋਗ ਸੁਪਰੀਮ ਕੋਰਟ ਨੇ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੀ, ਜਿਹੜਾ ਉਹਨਾਂ ਨੇ ਬੜੀ ਕਾਹਲੀ ਚ ਪਟੀਸ਼ਨ ਪਾਈ ਸੀਗੀ ਜ਼ਮਾਨਤ ਵਾਸਤੇ, ਉਹ 19 ਜਨਵਰੀ ਦੇ ਉੱਤੇ ਜਿਹੜਾ ਉਹਦਾ ਪਾਤਾ, ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ। ਔਰ 19 ਜਨਵਰੀ ਨੂੰ ਸੁਪਰੀਮ ਕੋਰਟ ਦਾ ਜਿਹੜਾ ਪੰਜਾਬ ਸਰਕਾਰ ਦਾ ਨੋਟਿਸ ਜਿਹੜਾ ਆਇਆ, ਉਹਦਾ ਜਵਾਬ ਜਿਹੜਾ ਦਊਗੀ। ਪਰ ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਕਿ ਸੁਪਰੀਮ ਕੋਰਟ ਨੇ ਇੱਕਦਮ ਜਿਹੜੀ ਆ ਉਹ ਬੇਲ ਨਹੀਂ ਦਿੱਤੀ ਤੇ ਉਹ 6 ਮਹੀਨੇ ਤੋਂ ਨਾਭਾ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ। ਇਹਨਾਂ ਤੋਂ ਇਹੀ ਲੱਗਦਾ ਕਿ ਜਿਹੜੇ ਸਬੂਤ ਪੰਜਾਬ ਦੀ ਵਿਜੀਲੈਂਸ ਨੇ ਉਹਨਾਂ ਦੇ ਕੇਸ ਦੇ ਵਿੱਚ ਲਾਏ ਆ, ਫਾਈਲ ਦੇ ਵਿੱਚ, ਉਹ ਸਬੂਤ ਬੜੇ ਠੋਸ ਆਧਾਰ ਵਾਲੇ ਆ, ਤਾਂ ਹੀ ਸੁਪਰੀਮ ਕੋਰਟ ਨੇ ਇੱਕ ਲੰਮੀ ਡੇਟ ਜਿਹੜੀ ਉਹ ਪਾਈ ਆ। ਔਰ ਦੂਜਾ, ਉਹਨਾਂ ਦੇ ਹਲਕੇ ਵਿੱਚ, ਮਜੀਠੇ ਹਲਕੇ ਦੇ ਵਿੱਚ ਬੜਾ ਵੱਡਾ ਉਹਨਾਂ ਨੂੰ ਸਿਆਸੀ ਝਟਕਾ ਵੀ ਲੱਗਾ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਜਿਹੜੀਆਂ ਅਕਾਲੀ ਦਲ ਨੇ ਬੜੇ ਜ਼ੋਰ ਨਾਲ ਲੜੀਆਂ ਸੀਗੀਆਂ, ਉਦੋਂ ਛੋਟੇ ਜਿਹੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਮਜੀਠੇ ਪ੍ਰਚਾਰ ਕਰਕੇ ਗਏ ਸੀਗੇ ਔਰ ਲੋਕਾਂ ਨੇ ਅਕਾਲੀ ਦਲ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਰੱਦ ਕੀਤਾ। 4 ਜ਼ਿਲ੍ਹਾ ਪ੍ਰੀਸ਼ਦ ਸੀਗੇ ਉੱਥੇ, 3 ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤ ਗਈ, ਇੱਕ ਅਕਾਲੀ ਦਲ ਨੇ ਜਿੱਤੀ। ਔਰ ਜਿਹੜੀਆਂ ਉੱਥੇ ਬਲਾਕ ਸੰਮਤੀਆਂ ਸੀਗੀਆਂ ਮਜੀਠਾ 1, ਮਜੀਠਾ 2, ਉਹਦੇ 'ਚ ਵੀ ਇੱਕ ਇੱਕ ਦੋ ਦੋ ਸੀਟਾਂ ਅਕਾਲੀ ਦਲ ਨੂੰ ਆਈਆਂ, ਬਾਕੀ ਸਾਰੀ ਬਹੁਮਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਆਈ ਹੈ। ਸਾਡੀ ਪਾਰਟੀ ਦੇ ਆਗੂ ਹਲਕਾ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਨੇ ਪਿਛਲੇ 50-60 ਸਾਲ ਤੋਂ ਅਕਾਲੀ ਦਲ ਦਾ ਜਿਸ ਹਲਕੇ ਤੇ ਬੜਾ ਲੰਮਾ ਸਮਾਂ ਕਬਜ਼ਾ ਰਿਹਾ, ਉਹ ਕਬਜ਼ਾ ਜਿਹੜਾ ਤੋੜਿਆ। ਸੋ ਕੱਲ੍ਹ ਦੇ ਨਤੀਜਿਆਂ ਨੇ, ਅੱਜ ਸੁਪਰੀਮ ਕੋਰਟ ਨੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੱਡਾ ਸਿਆਸੀ ਵੀ ਤੇ ਜਾਤੀ ਵੀ ਇੱਕ ਵੱਡਾ ਝਟਕਾ ਜਿਹੜਾ ਦਿੱਤਾ, ਉਹਨਾਂ ਨੂੰ ਕਾਨੂੰਨੀ ਝਟਕਾ ਵੀ ਮਿਲਿਆ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਬਹੁਤ ਬਿਹਤਰ ਰਿਜ਼ਲਟ ਜਿਹੜੇ ਦਿੱਤੇ, ਮਾਝੇ ਦੀ ਧਰਤੀ ਦੇ ਉੱਤੇ ਜਿਹਦੇ 'ਚ ਕਾਂਗਰਸੀਆਂ ਨੂੰ ਬੜਾ ਗਰੂਰ ਸੀਗਾ, ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਬੜੇ ਬੜੇ ਵੱਡੇ ਲੀਡਰ ਮਾਝੇ ਦੇ ਵਿੱਚ ਸੀਗੇ ਔਰ ਮਾਝੇ ਦੇ ਵਿੱਚ ਵੀ ਪਾਰਟੀ ਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕੀਤਾ। ਮਾਝੇ ਦੇ ਵਿੱਚ ਟੋਟਲ 79 ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਔਰ ਅਸੀਂ 58 ਜਿਹੜੀਆਂ ਉਹ ਜਿੱਤੀਆਂ। ਮਾਝੇ ਦੇ ਲੋਕਾਂ ਨੇ, ਮਾਝੇ ਦੇ ਪਾਰਟੀ ਵਰਕਰਾਂ ਨੇ ਜਿੰਨਾ ਜ਼ਬਰਦਸਤ ਆਮ ਆਦਮੀ ਪਾਰਟੀ ਨੂੰ ਰਿਸਪੌਂਸ ਦਿੱਤਾ, ਉਹ ਤੋਂ ਸਪਸ਼ਟ ਹੈ ਕਿ 27 ਦੀ ਇਲੈਕਸ਼ਨ ਵਿੱਚ ਮਾਝੇ ਦੀਆਂ ਜਿਹੜੀਆਂ ਅਸੈਂਬਲੀ ਦੀਆਂ 24-25 ਸੀਟਾਂ ਨੇ, ਜਿਹੜੀਆਂ ਪਿਛਲੀ ਵਾਰ 16 ਆਈਆਂ ਸੀਗੀਆਂ, ਐਤਕਾਂ ਸਾਨੂੰ ਮਤਲਬ 21-22 ਸੀਟਾਂ ਜਿਹੜੀਆਂ ਮਾਝੇ ਦੇ ਵਿੱਚੋਂ ਮਿਲਣਗੀਆਂ ਔਰ ਮਾਝਾ ਜਿਹੜਾ ਅਹਿਮ ਭੂਮਿਕਾ ਜਿਹੜਾ ਨਿਭਾਊਗਾ ਪੰਜਾਬ ਸਰਕਾਰ ਬਣਾਉਣ ਦੇ ਵਿੱਚ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।